ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਸੋਲਾਂ ਸਤੰਬਰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਸੋਲਾਂ ਸਤੰਬਰ ਦਿਨ ਵੇਲੇ ਤਾਂ ਮੌਸਮ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਸਾਫ਼ ਬਣਿਆ ਹੋਇਆ ਸੀਗਾ, ਕਿਤੇ ਖਾਸ ਬੱਦਲਵਾਈ ਜਾਂ ਮੀਂਹ ਦੀਆਂ ਕਾਰਵਾਈਆਂ ਨਹੀਂ ਦੇਖਣ ਨੂੰ ਮਿਲੀਆਂ। ਗਰਮੀ ਅਤੇ ਹੁਮਸ ਜ਼ਰੂਰ ਦੁਪਹਿਰ ਵੇਲੇ ਦੇਖਣ ਨੂੰ ਮਿਲ ਰਹੀ ਹੈ, ਪਰ ਸ਼ਾਮ ਵੇਲੇ ਮੌਸਮ ਬਦਲੇਗਾ। ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ ਬੱਦਲਵਾਈ ਬਣ ਕੇ ਕਿਤੇ ਨਾ ਕਿਤੇ ਛਰਾਟੇ ਜਿਹੇ ਮੀਂਹ ਦੇ ਲੱਗ ਸਕਦੇ ਹਨ, ਉਹ ਵੀ ਸਿਰਫ ਲਿਮਟਿਡ ਜਿਹੇ ਖੇਤਰਾਂ ਦੇ ਵਿੱਚ ਆਸ ਰਹੇਗੀ। ਵੱਡੇ ਪੱਧਰ 'ਤੇ ਕਿਸੇ ਵੀ ਖੇਤਰ ਦੇ ਵਿੱਚ ਮੀਂਹ ਨਹੀਂ ਪਵੇਗਾ। ਹੋ ਸਕਦਾ ਕਿ ਪਹਾੜਾਂ ਦੇ ਨਾਲ ਲੱਗਦੇ ਖੇਤਰ, ਹੁਸ਼ਿਆਰਪੁਰ ਜ਼ਿਲ੍ਹੇ ਦੇ ਕੁਝ ਕੁ ਇਲਾਕੇ ਹੋ ਸਕਦੇ ਹਨ, ਅਨੰਦਪੁਰ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ ਜਾਂ ਪੰਚਕੂਲਾ ਜਾਂ ਹਿਮਾਚਲ ਦੇ ਕੁਝ ਕੁ ਖੇਤਰਾਂ ਦੇ ਵਿੱਚ ਜੋ ਪੰਜਾਬ ਦੇ ਨਾਲ ਲੱਗਦੇ ਹਨ, ਉਹਨਾਂ ਵਿੱਚ ਸ਼ਾਮ ਵੇਲੇ ਤੋਂ ਪਹਿਲੋਂ ਪਹਿਲੋਂ ਸੂਰਜ ਛਿਪਣ ਤੋਂ ਟੁੱਟਵੇਂ ਜਿਹੇ ਛਰਾਟੇ ਲੱਗ ਸਕਦੇ ਹਨ। ਹੋ ਸਕਦਾ ਕਿ ਲੁਧਿਆਣਾ ਜਾਂ ਫਤਿਹਗੜ੍ਹ ਸਾਹਿਬ ਦੇ ਵੀ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਤੇ ਗਰਮੀ ਅਤੇ ਹੁਮਸ ਨਾਲ ਮਾੜਾ ਮੋਟਾ ਮੀਂਹ ਪੈ ਜਾਵੇ, ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਰਹੇਗਾ। ਸਵੇਰ ਤੜਕਸਾਰ ਪੁਆਧ ਖੇਤਰ ਦੇ ਵਿੱਚ ਇੱਕ ਵਾਰ ਹਲਕੇ ਤੋਂ ਦਰਮਿਆਨੇ ਜਿਹੇ ਮੀਂਹ ਦੀ ਆਸ ਰਹੇਗੀ, ਪਰ ਉਹ ਵੀ ਲਿਮਟਿਡ ਜਿਹੀਆਂ ਕਾਰਵਾਈਆਂ।